ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਕਿਸਾਨ ਵੀਰੋ, ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੂਹ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ ਨਾਲ ਲੱਗਦਾ ਪਿੰਡ ਬੂਹ, ਵੀਰ ਗੁਰਲਾਲ ਦੇ ਕੋਲ ਆਏ ਆ। ਤੇ ਟੋਟਲ 4 ਨਗ ਆ, ਠੀਕ ਆ ਜੀ, ਜਿਨ੍ਹਾਂ ਦੇ ਵਿੱਚੋਂ ਦੋ ਮੱਝਾਂ, ਇੱਕ ਤੋਕੜ ਮੱਝ ਆ ਤੇ ਇੱਕ ਬਿਲਕੁਲ ਸੱਜਰ ਤਾਜੀ ਸੂਈ ਆ, ਅੱਜ ਭਲਕ ਦੀ ਸੂਈ ਆ, ਠੀਕ ਆ ਜੀ, ਰਾਤ ਹੀ ਸੂਈ ਆ। ਤੇ ਇਹਦੀ ਡਿਟੇਲ ਆਪਾਂ ਵੀਰ ਗੁਰਲਾਲ ਤੋਂ ਲੈ ਲਾਂਗੇ। ਤੇ ਇੱਕ ਵੈੜ ਦੋਸਤੋ ਔਸਰ ਵੈੜ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਇੱਕ ਵੈੜ ਆ ਵੀਰ ਦੇ ਕੋਲ ਤੇ ਵੈੜ ਬਣੀ ਵੀ ਆ, ਕਿੰਨੇ ਦਿਨਾਂ ਦੀ ਬਣੀ ਆ, ਬੁੱਲ ਤੋਂ ਬਣੀ ਆ, ਬਲਦ ਤੋਂ ਬਣੀ ਆ, ਠੀਕ ਆ ਜੀ। ਤੇ ਪੂਰਾ ਵੇਰਵਾ ਤੁਹਾਨੂੰ ਪੂਰੀ ਜਾਣਕਾਰੀ ਆ ਉਹ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਠੀਕ ਆ। ਸੋ ਵੀਡੀਓ ਨੂੰ ਸਾਰੇ ਮੇਰੇ ਵੀਰ ਐਂਡ ਤੱਕ ਪੂਰੀ ਦੇਖ ਲਿਆ ਕਰੋ ਤਾਂ ਜੋ ਪੂਰੀ ਜਾਣਕਾਰੀ ਆ ਕੱਲੇ ਕੱਲੇ ਪਸ਼ੂ ਦੀ ਤੁਹਾਨੂੰ ਪੂਰੀ ਇਨਫੋਰਮੇਸ਼ਨ ਮਿਲ ਸਕੇ। ਹੋਰ ਵੀਰ ਜੀ ਠੀਕ ਠਾਕ?
ਹਾਂਜੀ ਵਧੀਆ ਜੀ, ਤੁਸੀਂ ਸੁਣਾਓ?
ਬੜੇ ਵਧੀਆ ਗੁਰਲਾਲ, ਠੀਕ ਠਾਕ ਵੀਰੇ। ਅੱਛਾ ਗੁਰਲਾਲ, ਆਉਣੇ ਥੋੜੇ ਜਿਹੇ ਲੇਟ ਹੋ ਜਾਂਦੇ ਆ ਬਸ, ਕਿ ਇੱਕ ਦੋ ਨਗ ਆਉਂਦੇ ਆ ਤੇ ਵਿਕ ਬੁੱਕ ਜਾਂਦੇ ਆ।
ਹਾਂਜੀ ਵੀਰ ਜੀ, ਹਾਂਜੀ।
ਠੀਕ ਆ ਭਰਾ। ਤੇ ਅੱਜ ਗੁਰਲਾਲ ਆਪਣੇ ਕੋਲ ਟੋਟਲ ਨਗ ਤਾਂ ਵੈਸੇ ਤਿੰਨ ਵੱਡੇ ਆ ਤੇ ਇੱਕ ਕੱਟੀ ਛੋਟੀ ਦਿਖਾ ਰਹੇ ਆ ਆਪਾਂ।
ਹਾਂਜੀ ਹਾਂਜੀ, ਕੱਟੀ ਇਸੇ ਮੱਝ ਦੀ ਹੈ ਭਾਜੀ।
ਇਸੇ ਮੈਂ ਦੀ ਆ?
ਹਾਂਜੀ।
ਠੀਕ ਆ ਜੀ, ਠੀਕ ਆ, ਠੀਕ ਆ। ਤੇ ਗੁਰਲਾਲ, ਜਿਹੜੀ ਇੱਕ ਮੈਂ ਆਪਣੇ ਕੋਲ ਤੋਕੜ ਆ ਗਈ ਆ, ਇੱਕ ਸੱਜਰ ਤਾਜੀ ਸੂਈ ਆ।
ਹਾਂਜੀ ਹਾਂਜੀ, ਹਾਂਜੀ ਹਾਂਜੀ ਹਾਂਜੀ, ਦੋ ਮਗਰ ਕੱਟੀਆਂ।
ਠੀਕ ਆ। ਤੇ ਵੱਛੀ ਜਿਹੜੀ ਆਪਣੇ ਕੋਲ ਬਣੀ ਸੌਰੀ, ਉਹ ਪਹਿਲਾ ਸੂਆ ਹੀ ਗਾਂ ਸੂਣ ਵਾਸਤੇ ਬਣੀ ਗਾਂ?
ਹਾਂਜੀ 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 ਵੀਰ ਜੀ, ਔਂਸਰ ਹੀ। ਹਾਂਜੀ ਹਾਂਜੀ, ਉਹਦੀ ਵੀਡੀਓ ਵੀ ਆਪਣੇ ਤੋਂ ਹੈਗੀ, ਵੀਰ ਭਰਾ ਨੂੰ ਵਿਖਾਣਾ ਬਣਦੀ ਦੀ।
ਠੀਕ ਆ ਜੀ,
ਹਾਂਜੀ, ਸਾਹਣ ਤੋਂ ਬਣੀ।
ਠੀਕ ਆ ਜੀ। ਲਓ ਦੋਸਤੋ, ਸਾਹਣ ਤੋਂ ਬਣਦੀ ਦੀ ਵੀਡੀਓ ਵੀ ਹੈਗੀ ਆ ਪ੍ਰੋਪਰ, ਤੁਸੀਂ ਉਹ ਵੀ ਵੇਖ ਸਕਦੇ ਜੇ, ਸ਼ਾਰਟ ਵੀਰ ਨੇ ਬਣਾਇਆ।
ਹਾਂਜੀ
ਤੇ ਕੱਲ ਨੂੰ ਕੋਈ ਇਹ ਨਾ ਵੀਰ ਆਖੇ ਵੀ ਖਰੇ ਸੌਰੀ ਨਹੀਂ ਗੀ, ਕਿਤੇ ਉਦਾਂ ਹੀ ਪਾ ਦਿੱਤੀ ਆ, ਠੀਕ ਆ ਜੀ। ਤੇ ਉਹ ਤੁਹਾਨੂੰ ਜਿਹੜਾ ਵੇਰਵਾ ਆਪਾਂ ਪਾ ਕੇ ਦੱਸ ਕੇ ਦਵਾਂਗੇ। ਲੈ ਗੁਰਲਾਲ, ਪਹਿਲੇ ਨੰਬਰ ਤੋਂ ਸ਼ੁਰੂ ਇੱਥੋਂ ਹੋ ਜਾਂਦੇ ਆ ਵੀਰੇ। ਮੱਝ ਚੰਗੀ ਆ, ਤਾਜੀ ਆਪਣੇ ਕੋਲ ਸੱਜਰ ਹੀ ਸੂਈ ਆ, ਰਾਤ ਹੀ ਸੂਈ ਆ?
ਹਾਂਜੀ ਵੀਰ ਜੀ, ਹਾਂਜੀ ਵੀਰ ਜੀ, ਰਾਜ
ਰਾਤ ਹੀ ਸੂਈ ਆ। ਤੇ ਬੱਚਾ ਮਗਰ ਦੇ ਕੀ ਆ?
ਕੱਟੀ ਹੈ ਵੀਰ ਜੀ, ਬਹੁਤ ਵਧੀਆ ਕੱਟੀ ਹੈ। ਹਾਂਜੀ, ਵਿਖਾਈ ਦਿਓ।
ਲਓ ਜੀ, ਮਗਰ ਕੱਟੀ ਆ ਗਈ ਹੈ ਦੋਸਤੋ, ਰਾਤ ਹੀ ਸੂਈ ਆ, ਠੀਕ ਆ ਜੀ। ਆ ਬੱਚਾ ਇੱਕ ਵਾਰੀ ਤੁਸੀਂ ਦੇਖ ਲਓ ਪ੍ਰੋਪਰ, ਆ ਬੱਚਾ ਜੇ
ਪੂਰੀ ਪਲੀ ਕੱਟੀ ਹੈ। ਹਾਂਜੀ, ਛੋਟੀ ਨਹੀਂ,
ਨਾੜੂਆ ਬਿਲਕੁਲ ਬੱਚੇ ਦੇ ਨਾਲ ਆ, ਮਗਰ ਕੱਟੀ ਆ ਗਈ ਹੈ, ਠੀਕ ਆ। ਤੇ ਗੁਰਲਾਲ, ਰਾਤ ਦੀ ਸੂਈ ਸੀ, ਕਿੰਨੇ ਕੁ ਵਜੇ?
ਇਹ ਵੀਰ ਜੀ ਸੂਈ ਹੈ ਰਾਤ 12-1 ਵਜੇ ਸੂ ਪਈ। ਹਾਂਜੀ ਹਾਂਜੀ ਹਾਂਜੀ।
12 ਕਿ 1 ਵਜੇ। ਜੇਰ ਜੂਰ ਫਿਰ ਮਾਰਨਿੰਗ ਪਈ?
ਨਹੀਂ ਨਹੀਂ, ਜੇਰ ਇਹਨੇ ਪਾਤੀ ਸੀ ਰਾਤ ਹੀ। ਹਾਂਜੀ, ਉਦੋਂ ਹੀ ਪਾਤੀ ਹਿਸਾਬ ਨਾਲ ਸੂ ਕੇ ਮਗਰੋਂ ਇਹਨੇ ਘੰਟੇ ਡੇਢ ਚ ਪਾਤੀ।
ਰਾਤ ਹੀ ਪੈ ਗਈ।
ਹਾਂਜੀ ਹਾਂਜੀ ਹਾਂਜੀ,
ਠੀਕ ਆ ਜੀ। ਲਓ ਦੋਸਤੋ, ਜੇਰ ਜੂਰ ਪਾ ਕੇ ਜਿਹੜੀ ਕਰਮਾਂ ਵਾਲੀ ਬਿਲਕੁਲ ਸਾਫ਼ ਹੋ ਗਈ ਆ, ਜੇਰ ਜੂਰ ਪ੍ਰੋਪਰ ਪੈ ਗਈ ਸੀਗੀ। ਤੇ ਬਾਕੀ ਹਾਈਟ ਮੀਡੀਅਮ ਦੇ ਵਿੱਚ ਆ, ਥੱਲੇ ਭਾਂਡੇ ਦੀ ਬਹੁਤ ਖਬਰਦਾਰ ਆ ਤੇ ਰੰਗ ਵੀ ਇੱਕ ਆ, ਠੀਕ ਆ ਜੀ।
ਸਾਰੀ ਜੈਡ ਬਲੈਕ ਸੰਧੂ ਸਾਹਿਬ।
ਮੱਥੇ ਤੋਂ ਲੈ ਕੇ ਪੂਛ ਤੱਕ ਜਿਹੜਾ ਤੁਸੀਂ ਦੇਖੋਗੇ ਇੱਕ ਵੀ ਵਾਲ ਵਾਈਟ ਨਹੀਂਗਾ, ਜੈਡ ਬਲੈਕ ਆਪਾਂ ਕਹਿ ਸਕਦੇ ਆ ਵੀ ਜੈਡ ਬਲੈਕ ਆ, ਠੀਕ ਆ ਜੀ। ਆਹ ਦੇਖੋ, ਸੋ ਸੋਹਣੇ ਮੂੰਹ ਮੱਥੇ ਦੇ ਵਿੱਚ ਆ, ਸਿੰਗਾਂ ਸੁੰਗਾਂ ਦੀ ਪੂਰੀ ਗੁਲਾਈ ਆ ਤੇ ਥਣ ਮੋਟਾ, ਠੀਕ ਆ ਜੀ। ਆਹ ਦੇਖੋ, ਮੋਟਾ ਗੁੱਲ ਥਣ ਆ ਤੇ ਬਹੁਤ ਸੋਹਣੀ ਸ਼ੇਪ, ਬਹੁਤ ਸੋਹਣਾ ਸਾਈਜ਼, ਆਪਸੀ ਥਣਾਂ ਦੀ ਵਿੱਥ ਵਿਰਲ ਚੰਗੀ ਆ, ਠੀਕ ਆ। ਤੇ ਬਾਕੀ ਗਰਲਾਲ ਥੋੜੀ ਬਹੁਤੀ ਚੁਆਈ ਮਾਰਨਿੰਗ ਕੀਤੀ?
ਹਾਂਜੀ ਵੀਰ ਜੀ, ਕੀਤੀ ਆ।
ਠੀਕ ਹੈ, ਕਿੰਨਾ ਕੁ ਚੋਇਆ ਸੀਗਾ?
ਵੀਰ ਜੀ ਆਪਾਂ 2-2.5 ਕਿਲੋ ਬੋਲਾ ਚੋਇਆ, ਜ਼ਿਆਦਾ ਨਹੀਂ ਆਇਆ, ਆਪਾਂ ਝੂਠ ਮਾਰੀ ਚੱਲੀਏ।
ਠੀਕ ਹੈ ਜੀ,
ਵੀਡੀਓ ਬਣਾਉਣ ਕਰਕੇ ਤੇ ਕੁਝ ਆਪਾਂ ਕੱਟੀ ਨੂੰ ਜਗਾਇਆ। ਹਾਂਜੀ
ਠੀਕ ਹੈ ਜੀ। ਤਾਂ ਦੋਸਤੋ ਬਿਲਕੁਲ ਵੀਰਾਂ ਦਾ ਵੀ ਆਪਾਂ ਇਹ ਨਹੀਂ ਹੈਗਾ ਵੀ ਖਾਲੀ ਕਰਤੀ, ਕਿਉਂਕਿ ਪਹਿਲੇ ਡੰਗ ਦੀ ਚਵਾਈ ਹੋਈ ਆ ਤੇ ਕੋਈ 2 ਕਿਲੋ ਬੋਲਾ ਕੱਢਿਆ ਇਸ ਮਹਿ ਦੇ ਥੱਲਿਓਂ।
ਹਾਂਜੀ ਹਾਂਜੀ।
ਤੇ ਬਾਕੀ ਥਣਾ ਥੁਣਾ ਦੀ ਤੁਸੀਂ ਵੇਖ ਕੇ ਆਪ ਹੀ ਜੱਜਮੈਂਟ ਕਰ ਲਿਓ, ਠੀਕ ਆ। ਥਣਾ ਥੁਣਾ ਦੀ ਬਹੁਤ ਖਬਰਦਾਰ ਆ।
ਬਾਕੀ ਪੋਲੀ ਵੀਰ ਜੀ ਗੰਨੇ ਵਰਗੀ ਮੋਟੀ ਧਾਰ ਆ, ਆਪਾਂ ਫੇਰ ਧਾਰਾਂ ਮਾਰ ਕੇ ਵਿਖਾ ਦਾਂਗੇ।
ਹਾਂ ਬਿਲਕੁਲ ਜੀ। ਨਾਲ ਦੀ ਨਾਲ ਹੀ ਦੋਸਤੋ ਤੁਸੀਂ ਚਵਾਈ ਜਿਹੜੀ ਦੇਖੀ ਜਾਓਗੇ, ਠੀਕ ਹੈ ਜੀ। ਨਾਲ ਦੀ ਨਾਲ ਹੀ ਆਪਾਂ ਕੋਈ 5-5 7-7 ਧਾਰਾਂ ਮਾਰ ਕੇ ਤਸੱਲੀ ਕਰਾ ਦਾਂਗੇ ਤੁਹਾਡੀ। ਉਹ ਕਿਸੇ ਵੀਰ ਨੇ ਦੂਰੋਂ ਨੇੜੇ ਆਉਣਾ ਤੇ ਤਾਂ ਜੋ ਤੁਸੀਂ ਜਿਹੜਾ ਸੌਦਾ ਕਰਨ ਲੱਗਿਆ ਇੱਕ ਡਿਸੀਜਨ ਲੈਣਾ ਉਹ ਈਜ਼ੀਲੀ ਲੈ ਸਕੋ, ਠੀਕ ਆ। ਬਹੁਤ ਵਧੀਆ ਥਣ, ਮੋਟੇ ਥਣ, ਚਾਰੇ ਥਣ ਇੱਕੋ ਜਿਹੇ ਸਾਈਜ਼ ਵਿੱਚ, ਠੀਕ ਹੈ ਜੀ। ਲੈ ਗਰਲਾਲ ਵੀਰੇ ਇੱਕ ਵਾਰੀ ਖੋਲ ਕੇ ਤੋਰ ਦਈਏ ਆਪਾਂ, ਠੀਕ ਆ ਜੀ। ਤੇ ਬਿਲਕੁਲ ਜੈਡ ਬਲੈਕ ਆ, ਠੀਕ ਆ ਜੀ, ਇੱਕ ਰੰਗ ਆ ਬਿਲਕੁਲ ਜੈਡ ਬਲੈਕ। ਸੋ ਰਾਤ ਹੀ ਸੂਈ ਆ, ਜੇਰ ਜੁਰ ਵੀ ਪ੍ਰੋਪਰ ਘੰਟੇ ਡੇਢ ਘੰਟੇ 2 ਘੰਟਿਆਂ ਬਾਅਦ ਮਗਰੇ ਪੈ ਗਈ ਸੀ, ਠੀਕ ਆ। ਹਾਂ ਤੋਰ ਲਓ ਜੀ। ਸੋ ਚੋਣ ਚਾਣ ਵੀ ਜਿਹੜੀ ਆ ਕਿਸਾਨ ਵੀਰੋ ਵੀਰ ਨੇ ਦੱਸ ਹੀ ਦਿੱਤਾ ਵੀ ਜਿਹੋ ਜਿਹਾ ਥਣ ਆ ਇਹੋ ਜਿਹੇ ਥਣ ਤੋਂ ਆਪਾਂ ਇੱਕ ਆਈਡੀਆ ਲਾ ਸਕਦੇ ਵੀ ਜਿਹੋ ਜਿਹਾ ਥਣ ਮੋਟਾ ਓਡੀ ਮੋਟੀ ਧਾਰ ਆ, ਠੀਕ ਆ।
ਇੱਕ ਗੇੜਾ ਲਾ ਦੀ ਹੋਰ ਕਿ ਨਹੀਂ?
ਹਾਂਜੀ
ਕੱਟੀ ਦਾ ਥੋੜਾ ਕਰਦੀ ਜ਼ਿਆਦਾ,
ਲੈ ਚਲੋ ਗਰਲਾਲ, ਅੱਗੋਂ ਘੁਮਾ ਲਿਓ ਜੇ ਘੁਮਾਉਣੀ ਵੀ ਹੋਈ ਤੇ।
ਕੱਟੀ ਦਾ ਕਰਦੀ ਨਾ, ਹੋਰ
ਠੀਕ ਹੈ, ਲੰਮੀ ਤੋਰ ਦੇ ਗਰਲਾਲ, ਤੋਰ ਦੇ ਗਾਣ ਹੋਰ ਤੋਰ ਦੇ।
ਕੱਟੀ ਦਾ ਕਰਦੀ ਮੋਹ ਜਿਹਾ ਜ਼ਿਆਦਾ ਤੇ।
ਆਪਾਂ ਸੱਜਰ ਤੇ ਸੂਈ ਹੋਈ, ਤਾਜੀ ਸੂਈ ਆ, ਥੋੜਾ ਬੱਚੇ ਵੱਲ ਭੱਜਦੀ ਆ। ਆ ਲਓ ਜੀ, ਠੀਕ ਹੈ ਜੀ, ਦਿਓ।
ਸੋ ਮੱਝ ਚੰਗੀ ਆ, ਥੱਲੇ ਲੇਵੇ ਦੀ ਬਹੁਤ ਖਬਰ, ਠੀਕ ਆ। ਅੱਛਾ ਗੁਰਲਾਲ, ਇਹਦੀ ਵੀਰੇ ਕੀ ਡਿਮਾਂਡ, ਕੀ ਮੰਗ ਕਰਦੇ ਪਏ ਆ?
ਵੀਰ ਜੀ ਡਿਮਾਂਡ ਅੱਗੇ ਵੀ ਆਪਾਂ ਵੀਡੀਓ ਪਾਉਂਦੇ ਆ, ਆਪਣਾ ਘੰਟੇ ਹਿਸਾਬ ਨਾਲ ਮਾਲ ਵਿਕ ਜਾਂਦਾ ਵਾ, ਜਾਇਜ਼ ਨਹੀਂ ਆਪਾਂ ਮੁੱਲ ਕਰਦੇ ਹੁੰਦੇ।
ਆਹ ਹਾਂਜੀ ਹਾਂਜੀ।
ਬਾਕੀ ਝੋਟੀ ਦਾ ਹੈਗੀ ਆ ਹਿਸਾਬ ਨਾਲ, ਭਾਵੇਂ ਇਹਦਾ 95 ਮੰਗ ਲਈਏ, ਲੱਖ ਵੀ ਮੰਗ ਲਈਏ ਤਾਂ ਵੀ ਵਿਕਦੀ ਹੈ।
ਅੱਛਾ ਜੀ, ਹਾਂਜੀ।
ਤੇ ਆਪਾਂ ਮੁੱਲ ਕਰਦੇ ਆ 85 ਕਰਦੇ ਆ।
85,000।
ਹਾਂਜੀ।
ਠੀਕ ਆ ਜੀ।
ਤੇ 85 ਦੇ ਵਿੱਚੋਂ ਮਾਣ ਤਾਣ ਕਰ ਦਾਂਗੇ। ਹਾਂਜੀ,
ਮਾਨਤਨ ਕਿੰਨਾ ਕੁ
ਮਾਣ ਤਾਣ ਤੁਸੀਂ ਦੱਸ ਦਿਓ। ਚਲੋ
ਕਰ ਦਈਏ? ਇੱਕੋ ਜੀ ਗੱਲ, ਸਿੱਧਾ ਜਿਹਾ ਕਰ ਦਈਏ ਬਸ।
ਜਾਇਜ਼ ਹੀ ਕਰ ਦਈਏ ਫਿਰ, ਸਿੱਧਾ ਸਿੱਧਾ ਹੀ ਕਰ ਦਈਏ ਫਿਰ ਕੰਮ।
ਹਾਂਜੀ, ਆ ਪੂਰਾ ਇੱਕ ਗੱਲ ਕਰ ਦਈਏ, ਵਿੱਚੋਂ ਕੋਈ 200 ਰੁਪਇਆ ਛੋਟ ਹੀ ਰਹਿ ਜੇ ਜਿਹੜੀ।
ਅੱਛਾ ਜੀ, 82 ਦੇ ਦਈਏ ਫਿਰ ਆਪਾਂ।
82 ਦੀ ਹੋਰ ਵੀ ਗੁੰਜਾਇਸ਼ ਹੈਗੀ ਤੇ ਹੋਰ ਵੀ ਕਰਦੇ ਆ ਜੇ ਮੌਕੇ ਤੇ।
ਹਜ਼ਾਰ ਹੋਰ ਛੱਡ ਦਿੰਦੇ, ਪੂਰੇ 81 ਦੀ ਦੇ ਦਾਂਗੇ। ਬਾਕੀ ਐਡੀ ਮੱਝ ਤੁਹਾਨੂੰ ਪਤਾ ਆਉਂਦੀ ਨਹੀਂ।
ਠੀਕ ਆ ਜੀ। ਲਓ ਜੀ, 81,000 ਦੀ ਦੋਸਤੋ ਇਹ ਤੁਹਾਨੂੰ ਮੱਝ ਮਿਲ ਜੂਗੀ।
ਹਾਂਜੀ
ਤੇ ਬਾਕੀ ਮੱਝ ਚੰਗੀ ਨਰੋਈ ਆ, ਚੰਗੀ ਸਾਫ ਸੁਥਰੀ ਆ, ਮਗਰ ਬੜੀ ਵਧੀਆ ਚੰਗੀ ਸੋਹਣੀ ਕੱਟੀ ਆ ਮਗਰ, ਠੀਕ ਆ ਜੀ। ਕੱਟੀ ਵੀ ਮਾਂ ਦੇ ਉੱਪਰ ਹੀ ਆ। ਤੇ ਬਾਕੀ ਤੁਸੀਂ ਮਦਰ ਦੇਖ ਹੀ ਲਈ ਇਹਦੀ, ਠੀਕ ਆ। ਥਣ ਦੇਵੇ ਦੀ ਜਿਹੜਾ ਅਹਿਮ ਗੱਲ ਆ ਦੋਸਤੋ, ਪਸ਼ੂ ਥਣ ਦੇਵੇ ਦਾ ਸਾਫ ਸੁਥਰਾ ਹੋਣਾ ਚਾਹੀਦਾ। ਸੋਹਣੀ ਬਣਤਰ ਦੀ ਆ, ਥਣ ਭਾਂਡੇ ਦੀ ਪੂਰੀ ਖਬਰਦਾਰ ਆ, ਠੀਕ ਆ। ਮੋਟੀ ਧਾਰ ਆ। ਤੇ ਨਾਲ ਦੀ ਨਾਲ ਤੁਸੀਂ ਜਿਹੜੀ ਚਵਾਈ ਆ ਉਹ ਪ੍ਰੋਪਰ ਵੀਡੀਓ ਦੇ ਵਿੱਚ ਦੇਖ ਹੀ ਲਈ ਆ। ਕੁਝ ਧਾਰਾਂ ਮਾਰ ਕੇ ਆਪਾਂ ਤੁਹਾਨੂੰ ਜਿਹੜੀ ਆ ਤਸੱਲੀ ਨਾਲ ਦੀ ਨਾਲ ਹੀ ਕਰਵਾਤੀ ਆ, ਠੀਕ ਆ। ਲੈ ਵੀ ਗੁਰਲਾਲ ਵੀਰ, ਇੱਕ ਸੈਕਿੰਡ ਨੰਬਰ ਤੇ ਇੱਧਰ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਆ, ਇਹਦਾ ਕੀ ਵੇਰਵਾ ਵੀਰ?
ਹਾਂਜੀ ਵੀਰ ਜੀ, ਇਹ ਵੀਰ ਜੀ ਦੂਜਾ ਸੂਆ ਝੋਟੀ ਆ।
ਦੂਜਾ ਸੂਆ, ਠੀਕ ਹੈ ਵੀਰੇ।
ਹਾਂਜੀ, ਤੇ ਆਹ ਇਹਦੇ ਮਗਰ ਕੱਟੀ ਜੇ।
ਅੱਛਾ, ਮਗਰ ਕੱਟੀ ਵੀ ਇਸੇ ਦੀ ਆ?
ਹਾਂਜੀ ਹਾਂਜੀ, ਕੱਟੀ ਇਸੇ ਦੀ। ਹਾਂਜੀ
ਲਓ ਜੀ, ਮਗਰ ਕੱਟੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ ਦੋਸਤੋ ਝੋਟੀ ਸੂਈ ਆ। ਇਹ ਆਪਣੇ ਕੋਲ ਹੀ ਕਿ ਆਪਾਂ ਇਸੇ ਤਰ੍ਹਾਂ ਲੈ ਕੇ ਆਂਦੀ ਹੈ ਕੋਈ ਵਪਾਰ?
ਨਹੀਂ, ਆਪਾਂ ਲੈ ਕੇ ਆਂਦੀ। ਹਾਂਜੀ ਵੀਰ ਜੀ।
ਲਓ ਜੀ, ਇਹ ਦੋਸਤੋ ਦੂਜਾ ਸੂਆ ਝੋਟੀ ਆ ਤੇ ਮਗਰ ਹੀ ਇਹਦੇ ਕੱਟੀ ਆ, ਠੀਕ ਆ।
ਹਾਂਜੀ
ਕੱਟੀ ਵੀ ਨਾਲ ਹੀ ਤੁਹਾਨੂੰ ਇਸੇ ਤਰ੍ਹਾਂ ਬਣੀ ਥਣੀ ਕੱਟੀ ਵੀ ਨਾਲ ਹੀ ਮਿਲ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਗੁਰਲਾਲ, ਇਹਦੇ ਥੱਲੇ ਦੁੱਧ ਹੁਣ ਆਪਾਂ ਕਿੰਨਾ ਚਵਾ ਦਾਂਗੇ?
ਵੀਰ ਜੀ ਦੁੱਧ ਇਸ ਲਈ ਜਿਹੜਾ ਸਹੀ ਪੱਕਾ ਹੈ ਨਾ, ਉਹ ਹੋਊਗਾ 7, ਤੇ ਆਪਾਂ 6 ਦੀ ਗਾਰੰਟੀ ਦਿੰਦੇ ਆ।
ਹਾਂਜੀ, 7। ਓਕੇ।
ਤੇ ਬਾਕੀ ਕੋਈ ਇਹਨੂੰ ਵੰਗਾ ਨਹੀਂ ਪਾਉਣਾ, ਕੋਈ ਪਹਾੜਾ ਨਹੀਂ ਪਾਉਣਾ, ਕੋਈ ਕੱਟੀ ਵੀ ਨਹੀਂ ਛੱਡਣ ਦੀ ਲੋੜ, ਇੰਨੀ ਠੰਡੀ ਸੀਲ ਆ।
ਆ ਇਹ ਫਿਰ ਕਿਵੇਂ ਧਾਰ ਤੇ ਬਸ ਇਸੇ ਤਰ੍ਹਾਂ ਹੀ?
ਬਸ ਇਦਾਂ ਥੱਲੇ ਬਹਿ ਜਾਣਾ ਵਾ, ਕੋਈ ਚੱਕਰ ਨਹੀਂ, ਹਿਲਦੀ ਨਹੀਂ ਕਰਮਾਂ ਵਾਲੀ।
ਹਾਂ, ਵੀ ਜਦੋਂ ਪਤਾ ਲੱਗ ਗਿਆ ਵੀ ਸਵੇਰ ਦੇ 6 ਤੇ ਸ਼ਾਮ ਦੇ 6 ਵੱਜ ਗਏ ਤੇ
ਮੈਂ ਨਾ ਵੀ ਇੱਕ ਓਨੀਆਂ ਸੱਜਣਾ ਨਹੀਂ ਪਸੰਦ ਦੀਆਂ ਛੇਤੀ ਜਿੱਡੀ ਇਹ ਪਸੰਦ ਦੀ ਛੇਤੀ।
ਹਾਂ।
ਹਾਂਜੀ, ਇਹ ਏਡੀ ਕਰਮ ਵਾਲੀ ਠੰਡੀ ਆ ਤੇ ਕੋਈ।
ਲਓ ਜੀ, ਲਓ ਦੋਸਤੋ, ਵੈਸੇ ਵੇ ਜਿਹੜੇ ਸਾਰੇ ਹੈਗੇ ਆ, ਪਹਾੜੇ ਵਾਲੇ ਵੀ ਆ, ਤੂੜੀ ਤੰਦ ਵਾਲੇ ਵੀ ਆ ਤੇ ਬੱਚੇ ਵਾਲੇ ਵੀ ਆ, ਪਰ ਜਿਹੜਾ ਵੀਰਾਂ ਦਾ ਵੀ ਇਸੇ ਤਰ੍ਹਾਂ ਜਦੋਂ ਸਮਾਂ ਹੋ ਗਿਆ ਇਹਦਾ, ਰੱਜ ਪੁੱਜ ਗਈ, ਆਪਦਾ ਖਾਣਾ ਪਾਣੀ ਖਾ ਲਿਆ ਤੇ ਚਵਾਈ ਦਾ ਸਮਾਂ ਹੋ ਗਿਆ ਤੇ ਇਸੇ ਤਰ੍ਹਾਂ ਥੱਲੇ ਬਹਿਣਾ ਤੁਸੀਂ ਤੇ ਚਵਾਈ ਕਰ ਲੈਣੀ ਆ, ਧਾਰ ਦੇਣੀ ਆ, ਤੁਹਾਡੀ ਖੁਸ਼ੀ ਆ, ਕੋਈ ਧਾਰ ਤੇ ਬਾਹਲੀ ਨਹੀਂ ਲੱਗੀ ਚਾੜ ਤੇ, ਠੀਕ ਆ ਜੀ।
ਹਾਂਜੀ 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 ਹਾਂਜੀ
ਤੇ 7 ਕਿਲੋ ਦੁੱਧ, 6-7 6-7 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਆ।
ਹਾਂਜੀ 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 ਹਾਂਜੀ। ਬਾਕੀ ਹੁਣ ਵੀਰ ਜੀ ਆਪਾਂ ਹਿਸਾਬ ਨਾਲ ਇਹ ਤੁਸੀਂ ਟਾਈਮ ਦੱਸ ਦਿਓ, ਤੇ ਅਜੇ ਸ਼ਾਮਾਂ ਅਜੇ ਕਦੋਂ ਹਿਸਾਬ ਨਾਲ ਟਾਈਮ, ਹੁਣ ਤਾਂ ਚਵਾਈ ਕੀਤੀ ਹੈ ਨਾ, ਇਹ ਹਿਸਾਬ ਨਾਲ 2-2.5 ਘੰਟੇ ਹੋਏ ਤਿੰਨ।
ਹਾਂ, ਲਓ ਜੀ, ਠੀਕ ਹੈ ਜੀ।
ਆ ਵੀ ਮਾਰਨਿੰਗ ਚਵਾਈ ਜਿਹੜੀ ਇਹਦੀ ਹੋਈ ਆ, ਠੀਕ ਆ ਜੀ, ਹੁਣ ਤਕਰੀਬਨ ਕੋਈ 9 9:30 ਵੱਜਣ ਡਏ ਆ, ਤੇ ਹੁਣ ਤੁਸੀਂ ਉਸ ਅਕੋਰਡਿੰਗ ਜੱਜਮੈਂਟ ਕਰ ਲਿਓ, ਠੀਕ ਆ ਜੀ।
ਹਾਂਜੀ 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 ਹਾਂਜੀ
ਤੇ ਵੈਸੇ ਗੁਰਲਾਲ 6 ਪੱਕਾ ਮਨਾ ਦਾਂਗੇ ਜਾਂ 7?
ਵੀਰ ਜੀ, 6 ਲੀਟਰ ਤੋਂ ਦੁੱਧ ਉੱਤੇ ਹੋਊਗਾ।
ਆ ਪਰ ਆਪਾਂ 6 ਮੰਨ ਕੇ ਦਈਏ।
ਹਾਂਜੀ, ਆਪਾਂ 6 ਲੀਟਰ ਇੱਥੇ ਤੋਲ ਕੇ ਫਿਰ ਭਾਵੇਂ ਵੀਰ ਲਿਜਾਵੇਗੇ। ਹਾਂਜੀ, ਕੋਈ ਆਪਣਾ ਜੇ ਆਪਾਂ ਵਪਾਰੀਆਂ ਵਾਲਾ ਨਾ, ਜੇ ਕੋਈ ਠੱਗੀ ਠੋਰੀ ਮਾਰਨੀ ਹੋਵੇ ਫਿਰ ਮੈਂ ਤਾਂ 10 ਵੀ ਕਹਿ ਸਕਦਾ, 8 ਵੀ ਕਹਿ ਸਕਦਾ ਵਾਂ।
ਠੀਕ ਆ ਜੀ।
ਇਹ ਭਾਂਡਾ ਵੀ ਵਿਖਾਉਂਦੀ ਆ ਸ਼ਾਮਾਂ ਨੂੰ, ਐ ਬਣ ਜਾਂਦੀ ਪੂਰੀ ਗਰਮ ਵਾਲੀ।
ਚਬਾਉਣਾ ਪੈਣਾ ਫਿਰ। ਹਾਂ ਹਾਂ
ਬਾਕੀ ਆਪਾਂ ਨਜਾਇਜ਼ ਨਹੀਂ ਆਪਾਂ, ਕਿਉਂਕਿ ਉਹ ਬਾਕੀ ਆਪਾਂ ਚੈੱਕ ਕਰਾਈ ਆ ਤੇ ਗੱਭਣ ਨਹੀਂ ਹੈਗੀ ਨਾ, ਆਪਾਂ ਕਹਿੰਦੇ ਹੀ ਆ ਵੀ ਇੰਨੇ ਚਿਰ ਦੀ ਲੱਗੀ, ਉਹ ਆਪਾਂ ਕੋਈ ਠੱਗੀ ਠੋਰੀ ਨਹੀਂ ਮਾਰਦੇ।
ਹਾਂ, ਠੀਕ ਹੈ, ਲੱਗੀ। ਬਿਲਕੁਲ ਬਿਲਕੁਲ। ਲਓ ਦੋਸਤੋ, ਕਈ ਵੀਰ ਨਜਾਇਜ਼ ਵੇਰਵੇ ਪਾ ਦਿੰਦੇ ਆਪਾਂ 35 ਦਿਨਾਂ ਦੀ ਬਣੀ ਆ, 40 ਦੀ ਬਣੀ ਆ, ਵੀ ਜੋ ਗੱਲ ਗੁਰਲਾਲ ਦਾ ਵੀ ਹੈਗੀ ਉਹ ਦੱਸਾਂਗੇ, ਜੇ ਨਹੀਂ ਬਣੀ ਤਾਂ ਕਵਾਂਗੇ ਵੀ ਨਹੀਂ ਅੱਗੇ ਬਣੀ ਜੀ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਉਹ ਵੀਰ ਜੀ ਹਾਂ ਨਹੀਂ ਬਣੀ। ਹਾਂਜੀ, ਬਾਕੀ ਵੀਰ ਜੀ ਉਹਨਾਂ ਆਪਾਂ ਨੂੰ ਦੱਸਿਆ ਸੀ ਤੇ ਉਹ ਕਹਿੰਦੇ ਸੀ ਵੀ ਇਹ ਝੋਟੇ ਤੋਂ ਲੱਗੀ ਖਲੋ ਜਾਂਦੀ ਆ, ਤੇ ਉਹ ਕਹਿੰਦੇ ਵੀ ਅਸੀਂ ਇੱਕ ਨਾ ਟੀਕਾ ਭਰਾਇਆ ਸੀ, ਟੀਕੇ ਤੇ ਨਹੀਂ ਰਹੀ।
ਹਾਂ, ਅੱਛਾ, ਨਹੀਂ ਰਹੀ ਜੀ।
ਹਾਂਜੀ, ਝੋਟੇ ਤੇ ਕਹਿੰਦੇ ਉਹਨਾਂ ਦਾ ਝੋਟਾ ਪਹਿਲਾਂ ਕਿਤੇ ਰੱਖਿਆ ਸੀ ਨਾ, ਮਾਲੀ ਉਹਨਾਂ ਤੋਂ ਹੈਗਾ ਸੀ, ਉਹ ਵਿਚਾਰੇ ਸੇਲ ਕਰ ਬੈਠੇ ਸੀ।
ਤਾਂ ਕਈ ਪਸ਼ੂ ਮਾਲੀ ਮੂਲੀ ਤੇ ਖੜਦੇ ਜਾ ਕੇ।
ਉਹ ਕਹਿੰਦੇ ਵੀ ਮਾਲੀ ਤੋਂ ਸਾਡੇ ਸਾਰੇ ਡੰਗਰ ਹੀ ਮਾਲੀ ਤੋਂ ਬਣਦੇ ਆ ਤੇ ਟੀਕੇ ਤੇ ਨਹੀਂ ਖਲੋਂਦੇ ਵੀ।
ਠੀਕ ਆ ਠੀਕ ਆ ਠੀਕ ਆ। ਬਾਕੀ ਕੋਈ ਨਹੀਂ, ਅਗਾਂਹ ਰੁੱਤ ਆਈ ਨਹੀਂ ਠੰਡੀ ਜੀ ਤੇ ਲੱਗ ਲੁੱਗ ਗਈ ਕਰਮਾਂ ਵਾਲੀ ਨੇ ਰਹਿ ਹੀ ਜਾਣਾ।
ਹਾਂਜੀ ਹਾਂਜੀ, ਬਾਕੀ ਵੀਰ ਜੀ ਹਾਂਜੀ ਹਾਂਜੀ, ਕੋਈ ਇਹੋ ਜਿਹਾ
ਮਾਲੀ ਮੂਲੀ ਜਿੰਦੇ ਕੋਲ ਫੈਸਿਲਿਟੀ ਸਹੂਲਤ ਹੋਈ ਮਾਲੀ ਦੀ ਤੇ ਗਾਂਹ ਲਵਾ ਲਊਗਾ।
ਹਾਂਜੀ ਹਾਂਜੀ।
ਲਓ ਵੀ ਮਗਰ ਕੱਟੀ ਆ ਭਰਾਵੋ, 6 ਕਿਲੋ ਦੁੱਧ ਮੰਨ ਕੇ ਕੋਈ ਸੌਦਾ ਕਰ ਲੇ, ਵੈਸੇ 6 ਤੋਂ ਬਾਹਰ ਹੀ ਆ।
ਬਾਕੀ ਵੀਰ ਜੀ ਕੱਟੀ। ਹਾਂਜੀ ਹਾਂਜੀ ਵੀਰ ਜੀ, ਇੱਕ ਨੰਬਰ ਆ।
ਤੇ ਧਾਰ ਧੂਰ ਦੀ ਚੋਣ ਜਾਣ ਦੱਸ ਦੇ ਗੁਰਲਾਲ।
ਬਾਕੀ ਇੱਥੇ ਆਪਦੀ ਕੋਈ ਤਸੱਲੀ ਕਰ ਲਿਆ ਆਪਾਂ, ਕੋਈ ਹੋ ਜਾ ਨਹੀਂ ਕਿ ਨਹੀਂ ਕੰਮ।
ਠੀਕ ਹੈ ਵੀਰੇ।
ਹਾਂ, ਇੱਥੇ ਆਪਦੀ ਤਸੱਲੀ ਕਰਕੇ।
ਗੁਰਲਾਲ ਥੋੜਾ ਜਿਹਾ ਖੋਲ ਕੇ ਤੋੜ ਕੇ ਦਿਖਾਈਏ ਵੀਰਾਂ ਨੂੰ।
ਹਾਂਜੀ,
ਲਓ ਦੋਸਤੋ, ਝੋਟੀ ਵੈਸੇ ਦੂਜੇ ਸੂਬੇ ਪੱਖ ਆ, ਠੀਕ ਆ ਜੀ। ਵੈਸੇ ਚਿਹਰੇ ਮੋਹਰੇ ਤੋਂ ਪਤਾ ਲੱਗ ਹੀ ਜਾਂਦਾ ਪਸ਼ੂ ਦਾ, ਦੂਜੇ ਸੂਬੇ ਝੋਟੀ ਆ, ਵਜਨ ਤੋੜ ਪੂਰਾ ਝੋਟੀ ਦਾ, ਠੀਕ ਆ। ਲੰਬਾਈ ਲੰਬੂਈ ਵੀ ਪੂਰੀ ਆ ਤੇ ਵਜਨ ਵਟਾ ਵੀ ਪੂਰਾ।
ਬਾਕੀ ਸੰਧੂ ਸਾਹਿਬ ਪੂਛ ਵੇਖੋ ਥੱਲੇ ਖੈਂਦੀ ਆ।
ਹਾਂਜੀ, ਆਹ ਦੇਖੋ ਜੀ, ਝੋਟੀ ਚੰਗੀ ਆ। ਕੋਈ ਵੀਰ ਅੱਗੇ ਦੋਸਤੋ ਸਾਂਭ ਸੰਭਾਲਣ ਵਾਸਤੇ ਲੈ ਕੇ ਜਾਣਾ ਚਾਹੁੰਦਾ, ਨਾਲ ਦੀ ਨਾਲ ਹੀ ਚੰਗਾ ਦੁੱਧ ਆ, ਠੀਕ ਆ ਜੀ। ਤੇ ਨਾਰਮਲ ਆਪਾਂ ਗੱਲ ਕਰਦੇ ਨੇ ਵੀ ਕਈ ਸੱਜਣਾ ਦੇ ਮੁਕਾਬਲੇ ਦੁੱਧ ਹੀ ਇਹਦੇ ਥੱਲੇ, ਠੀਕ ਆ ਜੀ। 6 ਕਿਲੋ ਦੁੱਧ ਆ। ਵਪਾਰ ਦੀ ਲਾਈਨ ਆ, ਕਈ ਵਾਰ ਪਸ਼ੂ ਅੱਜ ਭਲਕ ਆਇਆ, ਦੂਜੇ ਤੀਜੇ ਦਿਨ ਸੇਲ ਕਰਨ ਦੀ ਵਪਾਰੀ ਵੀਰ ਸੋਚ ਲੈਂਦੇ ਆ। ਅੱਗੇ ਕੋਈ ਵੀਰ ਲੈ ਕੇ ਜਾਊਗਾ ਤੇ ਮੈਨੂੰ ਲੱਗਦਾ ਟਿਕਾ ਕੇ ਸੇਵਾ ਕਰ ਲੂਗਾ, ਹੋ ਸਕਦਾ ਕੋਈ ਪਾਈਆ ਖੰਡ ਕਿਲੋ ਖੰਡ ਵੱਧ ਹੀ ਜਾਵੇ ਦੁੱਧ।
ਬਾਕੀ ਵੀਰ ਜੀ ਵਧੂਗੀ ਦੁੱਧ, ਆਪਾਂ ਝੂਠ ਨਹੀਂ ਮਾਰਨਾ।
ਹਾਂ
ਆਪਾਂ ਜਿੱਦਣ ਲੈ ਕੇ ਆਂਦੀ ਨਾ, ਆਪਾਂ ਉੱਥੇ 7.5 ਕਿਲੋ ਦੁੱਧ ਚੋ ਕੇ ਲਿਆਂਦਾ ਹੈ।
ਆ
ਆਪਣੇ ਥੋੜਾ ਜਿਹਾ ਆਣ ਕੇ ਤੁਹਾਨੂੰ ਪਤਾ ਡੰਗਰ ਫਿਰ ਅਸੀਂ ਰਵਾ ਰਵਾ ਕਰਦਾ ਉਪਰਾ ਕਰਦਾ।
ਨਵੀਂ ਥਾਂ ਤੇ ਆਣ ਕੇ।
ਹਾਂਜੀ, ਹੁਣ 6 ਲੀਟਰ ਪੱਕਾ ਨੈਟ, 6 ਤੋਂ ਉੱਤੇ ਹੀ ਕੋਈ ਗਲਾਸੀ ਹੋਊਗਾ।
ਠੀਕ ਆ।
ਹਾਂਜੀ
ਲੈ ਗੁਰਲਾਲ ਵੀਰੇ, ਇਹ ਦਈਏ ਕਿੰਨੇ ਦੀ ਆਪਾਂ?
ਵੀਰ ਜੀ, ਮੁੱਲ ਝੋਟੀ ਚਲੋ ਮਗਰ ਕੱਟੀ ਵੀ ਹੈਗੀ ਹਿਸਾਬ ਨਾਲ ਕੋਈ 8-10 ਹਜ਼ਾਰ ਦੀ ਹੈਗੀ ਕੱਟੀ ਮਗਰ।
ਆ ਬਿਲਕੁਲ ਬਿਲਕੁਲ ਜੀ ਬਿਲਕੁਲ, ਇੱਕ ਨਹੀਂ ਦੋ ਲੈ ਕੇ ਜਾਊ ਕੋਈ।
ਹਾਂਜੀ, ਤੇ ਹਾਂਜੀ 2 ਲੱਖ ਜਾਊਗਾ। ਤੇ ਝੋਟੀ ਵੀ ਨਵੀਂ ਆ ਪੂਰੀ, ਰਾਜੀ ਰੂਜੀ, ਲੱਸੀ ਮਾੜੀ ਨੀ ਗੀ।
ਹਾਂਜੀ,
ਤੇ ਆਪਾਂ ਦੇ ਰਹੀ ਅੱਜ 58,000 ਦੀ ਦੇ ਦਈਏ।
ਬਾਬਾ ਸੋਚ ਸੱਚ ਕੇ ਦੱਸਿਆ ਜੀ।
ਹੈਂ, 55 ਦੀ ਦੇ ਦਿੰਦੇ ਆ।
ਹੈ 55 ਦੀ। ਬਾਕੀ ਚਲੋ ਅੰਗ ਪੈਰ ਪੂਰੇ ਆ, ਕਰਮ ਵਾਲੀ ਦੇ ਕਿਸੇ ਪਾਸੇ ਨਹੀਂ ਫੁੱਸੀ ਗਈ।
ਇਹ ਹੋਰ ਕਰਾਉਣੀ ਛੋਟ ਛੱਡ ਵੇਖ ਲਓ ਜੇ ਕਰਾਉਣਾ।
ਤੇ ਬਾਕੀ ਚਲੋ 55 ਦੇ ਵਿੱਚੋਂ ਵੀ ਕੋਈ ਸੱਜਣ ਆਉਂਦਾ ਖਰੀਦਣ ਦੇ ਚਾਹਵਾਨ ਮਸਲੇ ਦੇ ਤੌਰ ਤੇ, ਤੇ ਕਰਦੇ ਆ ਜੇ ਮਾਨਤਾਨ ਖੁੱਲਾ ਹੋਰ ਕਰਦੇ ਆ ਜੀ 53 ਦੀ।
ਹਾਂਜੀ ਹਾਂਜੀ ਵੀਰ ਜੀ, ਪੂਰੇ 53 ਦੀ ਦੇਵਾਂਗੇ। ਹਾਂਜੀ, 53 ਚੋਂ ਛੋਟ ਹੀ ਹੋਣੀ ਆ, ਮੇਰਾ ਵੀਰ ਭਰਾ ਉਹੀ ਫੋਨ ਲਾਵੇ ਜਿਹਨੇ ਲੈਣੀ ਆ ਕਿ ਨਹੀਂ।
ਹਾਂ ਠੀਕ ਆ।
ਹਾਂਜੀ, ਕਿਉਂਕਿ ਆਪਾਂ ਇਸ ਕਰ ਅੱਗੋਂ ਪੈਸੇ ਲਾ ਕੇ ਲਿਆਂਦੀ ਆ।
ਹਾਂ
ਬਾਕੀ ਹਿਸਾਬ ਲਾ ਲਓ ਵੀ ਜੇ 10 ਦੀ ਵੀ ਕੱਟੀ ਲਾ ਲਓ ਤੇ ਕਿੰਨੇ ਚ ਬਹਿੰਦੀ ਆ।
ਨਾਲ ਕੱਟੀ ਵੀ ਆ, ਜ਼ਿਆਦਾ ਨਹੀਂ ਆਪਾਂ ਕਹਿੰਦੇ, ਚਲੋ 10 ਨਹੀਂ ਤੇ ਕੋਈ 8-7 ਦੀ ਕੱਟੀ ਵੀ ਹੱਥੋਂ ਸੁੱਟੀ, 8-7 ਹਜ਼ਾਰ ਦੀ ਕੱਟੀ ਆ, ਤੇ ਕੱਟੀ ਵੀ ਪੂਰੀ ਨਿੱਗਰ।
ਹਾਂਜੀ, 8 ਦੀ ਤਾਂ ਹੋਊਗੀ ਨਾ। ਹਾਂਜੀ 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 ਹਾਂਜੀ
ਲਓ ਵੀ ਕੱਟੀ ਵੀ ਮਗਰ ਆ ਦੋਸਤੋ, ਠੀਕ ਆ ਜੀ। ਸੋ ਚਾਹਵਾਨ ਵੀਰ ਤੁਸੀਂ ਸੰਪਰਕ ਕਰ ਲਿਓ, ਨੰਬਰ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਨੇ, ਠੀਕ ਆ। ਤੇ ਲੇਵੇ ਲੂਵੇ ਦੀ ਵੈਸੇ ਪੂਰੀ ਸਫਾਈ ਆ। ਉਹ ਮੇਰਾ ਭਰਾ ਤੁਸੀਂ ਇੱਕ ਵਾਰੀ ਪੂਰੀ ਵੀਡੀਓ ਤਸੱਲੀ ਨਾਲ ਵੇਖ ਕੇ ਫੇਰ ਕਾਲ ਕਰਿਓ, ਠੀਕ ਆ। ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਫੁਹਾਰਾ ਨਹੀਂ ਗਾ, ਠੀਕ ਆ। ਤੇ ਮਿਲਣ ਮਿਲਾਉਣ ਦੀ ਬੜੀ ਮਿੱਠੀ ਆ, ਉਹ ਤੁਹਾਨੂੰ ਦੱਸ ਹੀ ਦਿੱਤਾ ਗਰਲਾਲ ਨੇ, ਠੀਕ ਆ।
ਹਾਂਜੀ
ਕੋਈ ਪਹਾੜਾ ਨਹੀਂ ਗਾ, ਕੋਈ ਥਾਪੀ ਨਹੀਂ ਗੀ, ਕੋਈ ਧਾਰ ਨਹੀਂ ਗੀ, ਕੋਈ ਬੱਚਾ ਨਹੀਂ ਛੱਡਣ ਦੀ ਲੋੜ।
ਹਾਂਜੀ
ਇਸੇ ਤਰ੍ਹਾਂ ਟਾਈਮ ਤੋਂ ਟਾਈਮ ਆਣ ਕੇ ਬੈਠੋ ਤੇ ਚੋਬੋ। ਗਰਲਾਲ ਇੱਧਰ ਆਪਣੇ ਕੋਲ ਆ ਵੱਛੀ ਆ ਗਈ ਵੀਰ, ਤੇ ਇਹਦਾ ਵੀਰੇ ਕੀ ਵੇਰਵਾ?
ਹਾਂਜੀ ਵੀਰ ਜੀ। ਵੀਰ ਜੀ, ਇਹ ਅੰਸਰ ਆ ਵੈੜ।
ਆਂਸਰ ਪੇੜ।
ਹਾਂਜੀ, ਤੇ ਇਹ ਆਪਾਂ ਵੀਡੀਓ ਵੀ ਉਦੋਂ ਬਣਾ ਲਈ ਸੀ ਜਿੱਦਣ ਨਵੇਂ ਦੁੱਧ ਹੋਈ ਆ, ਤੇ 23 ਅਗਸਤ ਦੀ ਬਣੀ ਆ।
ਹਾਂਜੀ, 23 ਅਗਸਤ ਦੀ।
ਹਾਂਜੀ, ਅੱਜ ਮੇਰੇ ਹਿਸਾਬ ਨਾਲ 10 ਕੁ ਦਿਨ ਬਣਦੇ ਆ।
ਅੱਛਾ ਜੀ, ਹੁਣ ਇਕੱਠਾ 10 ਦਿਨਾਂ ਦੀ ਬਣੀ ਬਲਦ ਤੋਂ ਹੀ ਹਨਾ, ਠੀਕ ਆ।
ਹਾਂਜੀ, 8-10 ਦਿਨ ਹੋ ਗਏ। ਹਾਂਜੀ ਹਾਂਜੀ, ਬਲਦ ਤੋਂ ਬਣੀ। ਹਾਂਜੀ, ਸਾਹ ਤੋਂ।
ਪੂਰੀ ਟਿਕ ਟਕਾ ਕੇ ਡਿੰਗਦੀ ਸੀ,
ਹਾਂਜੀ, ਪੂਰੀ ਟਿਕ ਟਕਾ ਕੇ। ਹਾਂਜੀ ਵੀਰ ਜੀ, ਪੂਰਾ ਇਹਨੇ ਖੂਨ ਖਾਣਾ ਮਾਰਿਆ ਸੀ ਜਦੋਂ ਬੋਲੀ ਆ।
ਠੀਕ ਆ।
ਹਾਂਜੀ
ਲਓ ਦੋਸਤੋ, ਇਹ ਬਣੀ ਆ 8 ਦਿਨਾਂ ਦੀ, 8 ਤੋਂ 10 ਕੁ ਦਿਨਾਂ ਦਾ ਵੇਰਵਾ ਵੀਰ ਦੇ ਰਿਹਾ। 22 ਅਗਸਤ, ਅੱਜ 31 ਅਗਸਤ ਕੱਲ੍ਹ ਸੀ, ਅੱਜ 1 ਸਤੰਬਰ ਆ, ਠੀਕ ਆ ਜੀ।
ਹਾਂਜੀ,
ਤੇ ਕੋਈ 9 10 9 10 ਕਾ ਆਈਡੀਆ ਹੋ ਹੀ ਗਿਆ ਦਿਨ, ਠੀਕ ਆ। ਤੇ ਰੰਗ ਵੇਖੋ ਤੁਸੀਂ ਵੱਛੀ ਦਾ, ਨਵੀਂ ਵੱਛੀ ਆ ਤੇ ਪੂਰੀ ਚਮਕ ਦਮਕ ਪੂਰੀ ਆ ਵੈੜ ਦੇ ਵਿੱਚ, ਠੀਕ ਆ।
ਬਾਕੀ ਕੱਦ ਕਾਠ ਬਹੁਤ ਵੱਡਾ। ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਵੈੜ ਤੁਸੀਂ ਵੇਖੋ ਪ੍ਰੋਪਰ, ਆਹ ਫੇਸ ਕੁਆਲਿਟੀ ਆ ਤੇ ਬਣੀ ਬੱਤਰੀ ਆ, ਏਡੀ ਪਾਲਣੀ ਹੋਵੇ ਤੇ ਗਰਲਾਲ ਸਿਆਂ ਚੰਗਾ ਸੋਹਣਾ ਟਾਈਮ ਲੱਗ ਜਾਂਦਾ।
ਮੈਂ ਨਾ ਵੀਰ ਜੀ, ਉਹ ਤਾਂ ਫਿਰ ਹਿਸਾਬ ਨਾਲ ਕੋਈ 35-40 ਹਜ਼ਾਰ ਖਾ ਕੇ ਏਡਾ ਡੰਗਰ ਤਿਆਰ ਹੁੰਦਾ।
ਹਾਂ, ਥਣ ਵੀ ਬੜਾ ਸੋਹਣਾ ਹੈ, ਥਣ ਵੀ ਪਹਿਲੇ ਸੂਏ ਜਦੋਂ ਕਰਮਾਂ ਵਾਲੀ ਨਿੱਤਰੀ ਤੇ ਐ ਹੱਥੀ ਚਵਾਈ ਦਾ ਥਣ ਕੱਢੂ।
ਹਾਂਜੀ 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 ਹਾਂਜੀ, ਪੂਰਾ ਪੂਰਾ ਕੱਢੂਗੀ ਤੇ। ਹਾਂਜੀ,
ਨੋਟ ਵੀ ਕਰ ਸਕਦੇ ਜੇ ਤਰੀਕ ਜਿਸ ਦਿਨ ਦੀ ਵੀ ਬਣੀ ਆ, ਠੀਕ ਆ ਜੀ, ਉਹ ਤੁਹਾਨੂੰ ਤਰੀਕ ਉੱਪਰ ਮੈਂਸ਼ਨ ਹੋ ਜਾਊਗੀ, ਠੀਕ ਆ ਜੀ।
ਬਾਕੀ
ਕੋਈ ਗੱਲ ਨੀ, ਕੋਈ ਗੱਲ। ਸੋ ਵੱਛੀ ਨਵੀਂ ਆ, ਠੀਕ ਆ ਜੀ, ਤੇ ਗਾਂ ਕਰਮ ਵਾਲੀ ਰਹਿ ਜਾਂਦੀ ਹੈ ਤਾਂ ਪਹਿਲਾਂ ਵੱਛੀ ਗਾਂ ਸੂਊਗੀ, ਠੀਕ ਆ। ਅੱਜ ਕਿਸੇ ਵੀਰ ਨੇ ਖਰੀਦਣੀ ਆ, ਲੈਣੀ ਆ, ਠੀਕ ਆ ਜੀ, ਬਿਲਕੁਲ ਜਾਇਜ਼ ਰੇਟ ਦੇ ਉੱਪਰ ਮਿਲ ਜੂਗੀ। ਰੇਟ ਗੱਭਣ ਵਾਲਾ ਨਹੀਂ ਮੰਗਣਾਗਾ, ਰੇਟ ਜਿਹੜਾ ਦੋਸਤੋ ਅਫਸਰਾਂ ਵਾਲਾ ਹੀ ਵੱਛੀ ਵਾਲੇ ਮੰਗਣਾ, ਠੀਕ ਆ ਜੀ। ਉਹ ਕਿਸੇ ਭਰਾ ਦੀ ਕਿਸਮਤ ਆ ਨਿਕਲ ਆਵੇ। ਤੇ ਬਾਕੀ ਥਣੀਆਂ ਥੁਣੀਆਂ ਤੁਹਾਨੂੰ ਪ੍ਰੋਪਰ ਆਪਾਂ ਦਿਖਾਤੀਆਂ ਨੇ, ਚਾਰ ਥਣ, ਕਿਸੇ ਤਰ੍ਹਾਂ ਦਾ ਕੋਈ ਬੱਚਾ ਜਾਂ ਕੋਈ ਪੋਟ ਜਾਂ ਮਾਸ ਨਾਲ ਨਹੀਂ ਲੱਗਾਗਾ, ਠੀਕ ਆ। ਆਹ ਦੇਖੋ, ਤੇ ਨਿਕਲ ਆਉਂਦੀ ਆ। ਮੈਨੂੰ ਲੱਗਦਾ ਵੀ ਕਿਸੇ ਵੀਰ ਨੂੰ ਐ ਨਹੀਂ ਮਹਿਸੂਸ ਹੁੰਦਾ ਵੀ ਯਾਰ 10,000 ਕਿਤੇ ਲਾਇਆ ਸੀ ਤੇ ਦੁਖਣ ਡਿਆ।
ਹਾਂਜੀ, ਬਾਕੀ ਸੰਧੂ ਸਾਹਿਬ ਏਡੀ ਆਪਾਂ ਆਫਰ ਵੀ ਨਹੀਂ ਕੋਈ ਦਿੰਦਾ, ਜੇ ਵੈੜ ਬੋਲ ਪੈਂਦੀ ਆ ਆਪਾਂ ਨੂੰ ਬੋਲੀ ਦੀ ਵੀਡੀਓ ਪਾ ਦੇ ਤਾਰਾਂ ਕਰਦੀ ਦੀ, ਉਸੇ ਵੇਲੇ ਗੂਗਲ ਪੇ 5000 ਰੁਪਏ ਦੇ ਖਾਤੇ 'ਚ ਚੱਲ ਜਾਊ।
ਹਾਂ,
ਹਾਂਜੀ, ਬਾਕੀ ਆਪਾਂ ਨੂੰ ਪਤਾ ਖਲੋ ਗਈ ਕਰਮਾਂ ਵਾਲੀ, ਆਪਾਂ ਗਰੰਟੀ ਤਾਂ ਹੀ ਚੁੱਕਣ।
ਅੱਛਾ, ਠੀਕ ਗੱਲ ਹੈ ਜੀ।
ਹਾਂਜੀ
ਇਹ ਵੀ ਵੇਖ ਕੋਈ ਕਹਿੰਦਾ ਤਾਂ ਨਹੀਂ ਹੈਗਾ, ਪਰ ਗਰਲਾਲ
ਹਾਂਜੀ, ਨਹੀਂ ਸੰਧੂ ਸਾਹਿਬ ਇੰਨੀਆਂ ਗਰੰਟੀਆਂ ਨਹੀਂ ਕੋਈ ਦਿੰਦਾ।
ਕੋਈ ਗਰੰਟੀਆਂ ਨਹੀਂ ਹੁੰਦੀਆਂ ਇਹ ਕੰਮ ਦੀਆਂ, ਪਰ ਫਿਰ ਵੀ ਵੀਰਾਂ ਦਾ ਵੀ 10,000 ਰੁਪਈਆ ਅੱਜ ਲਵਾਂਗੇ ਤੇ ਇਹ ਨਹੀਂਗਾ ਵੀ 10,000 ਰੁਪਈਆ, ਠੀਕ ਆ ਜੀ, ਸੰਨ ਮਾਰ ਕੇ ਰੱਖ ਲਾਂਗੇ ਕਿਸੇ ਦਾ, ਤੇ ਫਿਰ ਵੀ ਚਲੋ ਨਿਕਲੂਗੀ ਜੇ ਵੀਰ ਨੂੰ ਵਿਸ਼ਵਾਸ।
ਹਾਂਜੀ ਹਾਂਜੀ
ਕਮਾਲ ਡੰਗਰ ਦੇ ਵਿੱਚ ਬੜਾ ਟਾਈਮ ਨੇ ਗੁਜ਼ਾਰਿਆ ਆਪਦਾ, ਤੇ ਬੁੱਲ ਤੋਂ ਬਣੀ ਆ, ਡਿੰਗ ਕੇ ਬਣੀ ਆ, ਤੇ ਨਿਕਲ ਆਊਗੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਤੇ ਅੱਗੇ ਚਲੋ ਬਹੁਤ ਖੂਬਸੂਰਤ ਇਹ ਵੈੜ ਆ। ਲੈ ਗਰਲਾਲ ਵੀਰੇ, ਇਹ ਨਗ ਸੀ ਅੱਜ ਆਪਣੇ ਕੋਲ ਟੋਟਲ, ਤੇ ਨੰਬਰ ਇੱਕ ਕਰ ਦਿਓ ਸਾਂਝੇ ਆਪਣੇ।
ਹਾਂਜੀ। ਨੰਬਰ ਵੀਰ ਜੀ ਹੈਗਾ 9814583021।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਨੰਬਰ ਵੀਰ ਗੁਰਲਾਲ ਦੇ ਬਿਲਕੁਲ ਸਕਰੀਨ ਦੇ ਉੱਤੇ ਚੱਲਣ ਡਿਆ ਆ ਨੰਬਰ, ਤੇ ਤੁਸੀਂ ਕਾਲ ਕਰ ਲਿਓ, ਠੀਕ ਹੈ ਜੀ। ਜਦੋਂ ਵੀ ਕਿਸੇ ਵੀਰ ਨੇ ਤੁਰਨਾ ਕਿਸੇ ਵੀ ਲੋਕੇਸ਼ਨ ਤੋਂ, ਸਾਈ ਬਿਆਨਾ ਕੱਚਾ ਪੱਕਾ ਆਪਣਾ ਸਾਈ ਬਿਆਨਾ ਕਰਕੇ ਮੇਰਾ ਵੀਰ ਤੁਰਿਆ ਕਰੋ।
ਹਾਂਜੀ ਹਾਂਜੀ ਹਾਂਜੀ
ਬਾਅਦ ਵਿੱਚ ਕੋਈ ਵੀਰ ਖਰਾਬ ਨਾ ਹੋਇਓ ਵੀ ਸਿੱਧੇ ਕਈ ਵਾਰ ਡਾਇਰੈਕਟ ਆ ਜਾਂਦੇ ਆ ਕਿ ਨਾ ਪਸ਼ੂ ਇਸ ਕਿੱਲੇ ਦੇ ਉੱਪਰ ਖੜਾ ਨਹੀਂ ਮਿਲਦਾਗਾ, ਤੇ ਨਿਰਾਸ਼ ਹੁੰਦੇ ਆ ਵੀ ਅਸੀਂ ਆਏ ਸੀ ਤੇ ਪਸ਼ੂ ਨਹੀਂ ਮਿਲਿਆ।
ਹਾਂਜੀ ਹਾਂਜੀ।
ਤੇ ਸਾਈ ਬਿਆਨਾ ਕਰਕੇ ਆਪਣਾ ਪਸ਼ੂ ਖਾਸ ਡੱਕ ਡਕਈਆ ਕਰਕੇ ਫਿਰ ਤੁਰਿਆ ਕਰੋ, ਠੀਕ ਹੈ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।